ਉਦੋਂ ਉਹ ਸਭ ਕੁਝ ਮੰਨ ਗਿਆ ਵੀ ਐਮਐਸਪੀ ਕਾਨੂੰਨ ਦਊਂਗਾ, ਕਿਸਾਨਾਂ ਦੇ ਪਰਚੇ ਰੱਦ ਕਰ ਦੂੰਗਾ। ਉਹਨੂੰ ਚੇਤਾ ਕਰਾਇਆ ਵੀ ਤੂੰ ਆ ਮੰਨਿਆ ਹਾਂ ਭਾਈ, ਇਹਨਾਂ ਨੂੰ ਲਾਗੂ ਕਰਕੇ ਜਾ।
ਆਹ ਵੇਖੋ ਡੀਜ਼ਲ ਤੇ ਡਰਮ ਭਰੇ ਕੈਮਰਾ।
ਇਹ ਕਿਸੇ ਦੇ ਮਤਲਬ ਖਰੀਦੇ ਹੋਏ ਲੋਕ ਨਹੀਂ ਗੇ, ਕਿਸੇ ਦੇ ਕੋਈ ਮਤਲਬ ਕਿਸੇ ਨੂੰ ਉਹ ਗੱਲ ਨਹੀਂ ਗੀ। ਇਹ ਆਪਣੇ ਹੱਕਾਂ ਦੀ ਲੜਾਈ ਲੜਨ ਵਾਸਤੇ ਜਾ ਰਹੇ ਆ। ਕਾਰਪੋਰੇਟ ਘਰਾਣਿਆਂ ਦਾ ਜ਼ੋਰ ਆ ਜਾਂ ਉਹਦੀ ਜਿਹੜੀ ਪਾਰਲੀਮੈਂਟ ਆ ਉਹਦੇ ਵਿੱਚ ਉਹਦਾ ਬਹੁਮਤ ਨਹੀਂ ਬਣ ਰਿਹਾ ਜਾਂ ਕੀ ਗੱਲ ਆ, ਉਹਦਾ ਵਸ ਵਾ, ਸਾਡਾ ਨਹੀਂਗਾ।
ਕਿਸਾਨਾਂ ਦਾ ਸਿੱਧਾ ਮੱਥਾ ਸੈਂਟਰ ਸਰਕਾਰ ਦੇ ਨਾਲ ਫਿਰ ਤੋਂ ਲੱਗਣ ਜਾ ਰਿਹਾ ਹੈ। ਕਿਸਾਨ ਕਹਿੰਦੇ ਸਾਡੀਆਂ ਮੰਗਾਂ ਸਰਕਾਰ ਮੰਨ ਨਹੀਂ ਰਹੀ ਔਰ haryana ਦੇ ਜੋ border ਆ ਉੱਥੇ ਬੈਰੀਕੇਟਿੰਗ ਕੀਤੀ ਹੋਈ ਹੈ, ਤਾਂ ਕਿਸਾਨ ਆਪਣਾ ਪੂਰਾ ਪ੍ਰਬੰਧ ਕਰਕੇ ਤੁਰਿਆ। ਅਜੇ ਸੁਨੇਹਾ ਸ਼ਾਮ ਤੱਕ ਲੱਗਣਾ ਕਿ ਕੀ ਹੋਣਾ ਕਿਸਾਨ ਅੰਦੋਲਨ ਨੂੰ ਲੈ ਕੇ, ਕਿ delhi ਜਾਣਗੇ ਜਾਂ ਘਰ ਮੁੜਨਗੇ, ਪਰ ਜ਼ਿਆਦਾਤਰ ਚਾਂਸਸ ਅੱਗੇ ਜਾਣ ਦੇ ਲੱਗ ਰਿਹਾ। ਤਾਂ ਟਰੈਕਟਰ ਟਰਾਲੀਆਂ ਦੇ ਵਿੱਚ ਹੀ ਇਸੇ ਤਰ੍ਹਾਂ ਦੇ ਪ੍ਰਬੰਧ ਤੁਹਾਨੂੰ ਦੇਖਣ ਨੂੰ ਮਿਲ ਜਾਣਗੇ। ਇਹ ਦੇਖ ਸਕਦੇ ਹੋ ਤੁਸੀਂ, ਇੱਥੇ ਜੰਗਲ ਦੇ ਵਿੱਚ ਹੀ ਮੰਗਲ ਲਾਇਆ ਹੋਇਆ ਕਿਸਾਨਾਂ ਨੇ। ਤਾਂ ਇੱਥੇ ਉਤਰੇ ਇਹਨਾਂ ਨੇ ਗੈਸ ਸਿਲੰਡਰ ਰੱਖਿਆ, ਟੋਪੀਆ ਰੱਖਿਆ, ਚੁੱਲ੍ਹਾ ਬਣਾਇਆ ਇੱਟਾਂ ਦਾ, ਵਿੱਚ ਚਾਹ ਬਣਾਈ ਹੈ ਤੇ ਗੁੜ ਦੀ ਚਾਹ ਬਣੀ ਹੋਈ ਹੈ ਕਹਿੰਦੇ, ਕਿਉਂਕਿ ਮਾਝੇ ਚੋਂ ਕਹਿੰਦੇ ਗੁੜ ਬੜਾ ਵਧੀਆ ਹੁੰਦਾ, ਉਧਰ ਗੁੜ ਦੀ ਚਾਹ ਬਣੀ ਹੋਈ। ਬਾਪੂ ਜੀ ਠੀਕ ਠਾਕ ਹੋ?
ਹਾਂਜੀ।
ਤਾਂ ਕਿਵੇਂ ਦੇਖਦੇ ਹੋ ਤੁਸੀਂ ਪੂਰੀ ਤਿਆਰੀ ਦੇ ਨਾਲ ਇਸ ਵਾਰ ਫਿਰ ਬਾਪੂ ਹੁਣੀ ਬੈਠੇ ਆ, ਥੱਲੇ ਨੌਜਵਾਨ ਬੈਠੇ ਆ, ਚੜ੍ਹਦੀ ਕਲਾ ਜਾਂ ਕੰਮ?
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸੰਤੋਖ ਸਿੰਘ, ਪਿੰਡ ਬਤਾਲਾ, ਜ਼ੋਨ ਬਾਬਾ ਬਕਾਲਾ, ਜ਼ਿਲ੍ਹਾ ਅੰਮ੍ਰਿਤਸਰ। ਅਸੀਂ ਜੋ ਤੁਸੀਂ ਗੱਲਬਾਤ ਕੀਤੀ ਆ ਸਾਰੀ ਵਿਸਤਾਰ ਨਾਲ ਸੁਣੀ ਆ। ਸਾਡਾ ਕੋਈ ਇਹਦੇ ਚ ਆਕਰੋਸ਼ ਨਹੀਂਗਾ। ਮੋਦੀ ਸਰਕਾਰ ਦੋ ਸਾਲ ਪਹਿਲਾਂ ਸਾਰੀਆਂ ਮੰਗੀਆਂ ਮੰਨੀਆਂ ਹੋਈਆਂ ਮੰਗਾਂ ਜਿਹੜੀਆਂ ਉਹਨਾਂ ਨੂੰ ਲਾਗੂ ਨਹੀਂ ਕਰ ਪਾਈ। ਉਹਦੇ 'ਚ ਉਹਦੀ ਕੀ ਕੁਤਾਹੀ ਆ, ਕਾਰਪੋਰੇਟ ਘਰਾਣਿਆਂ ਦਾ ਜ਼ੋਰ ਆ ਜਾਂ ਉਹਦੀ ਜਿਹੜੀ ਪਾਰਲੀਮੈਂਟ ਆ ਉਹਦੇ ਵਿੱਚ ਉਹਦਾ ਬਹੁਮਤ ਨਹੀਂ ਬਣ ਰਿਹਾ ਜਾਂ ਕੀ ਗੱਲ ਆ, ਉਹਦਾ ਵਸ ਵਾ, ਸਾਡਾ ਨਹੀਂਗਾ। ਉਦੋਂ ਉਹ ਸਭ ਕੁਝ ਮੰਨ ਗਿਆ ਵੀ ਐਮਐਸਪੀ ਕਾਨੂੰਨ ਦਊਂਗਾ, ਕਿਸਾਨਾਂ ਦੇ ਪਰਚੇ ਰੱਦ ਕਰ ਦੂੰਗਾ, ਲਖੀਮਪੁਰ ਖੀਰੀ ਦਾ ਇਨਸਾਫ ਦਊਂਗਾ ਤੇ ਜਿੰਨੇ ਮੌਤਾਂ ਹੋਈਆਂ ਸਾਡੀਆਂ ਸੱਤ ਅੱਠ ਸੌ ਮੌਤਾਂ ਹੋ ਚੁੱਕੀਆਂ ਸੀ ਉਸ ਵੇਲੇ, ਉਹਨਾਂ ਨੂੰ ਜਿਹੜਾ ਵਾ ਉਹਨਾਂ ਦਾ ਮੁਆਵਜ਼ਾ ਦਿੱਤਾ ਜਾਊ, ਉਹਨਾਂ ਨੂੰ ਨੌਕਰੀਆਂ ਦਿੱਤੀਆਂ ਜਾਣਗੀਆਂ। ਸਾਰੇ ਜੋ ਉਹਨੇ ਦਸ ਨੁਕਤੀ ਪ੍ਰੋਗਰਾਮ ਬਣਾਇਆ ਸੀ ਉਹਦਾ ਹੀ ਬਣਿਆ ਹੋਇਆ, ਉਹਦੇ ਉੱਤੇ ਅਸੀਂ ਅੱਜ ਫੇਰ ਆ ਪਿੰਡਾਂ ਦੇ ਵਿੱਚ ਸਾਰੀ ਜਨਤਾ ਜਿਹੜੀ ਆ ਪਚਾਸੀ ਸਾਲ ਤੋਂ ਲੈ ਕੇ ਪੰਦਰਾਂ ਸਾਲ ਦੇ ਬੱਚੇ ਤੱਕ ਜਾਗਰਤ ਹੋ ਚੁੱਕੀ ਆ। ਉਹਦੀਆਂ ਕੀਤੀਆਂ ਕਰਨੀਆਂ ਕਥਨੀਆਂ ਦੇ ਉੱਤੇ ਅੱਜ ਅਸੀਂ ਪਹਿਰਾ ਦੇਣ delhi ਨੂੰ ਜਾ ਰਹੇ ਹਾਂ। ਉਹਨੂੰ ਚੇਤਾ ਕਰਾਇਆ ਵੀ ਤੂੰ ਆ ਮੰਨਿਆ ਹਾਂ ਭਾਈ, ਇਹਨਾਂ ਨੂੰ ਲਾਗੂ ਕਰਕੇ ਜਾ, ਤੇਰੀਆਂ ਪੰਜਾਂ ਸਾਲਾਂ ਦੇ ਵਿੱਚ ਜੋ ਕੀਤਾ ਤੇ ਉਹਦੇ ਨਾਲ ਤਿਆਰ।
ਇਧਰੋਂ ਵੀ ਦੇਖਦੇ ਆ ਤਾਂ ਤਕਰੀਬਨ ਅੱਧਾ ਕਿਲੋਮੀਟਰ ਇੱਧਰ ਨੂੰ ਔਰ ਇੱਧਰ ਨੂੰ ਪਿੱਛੇ ਦੂਰ ਤੱਕ ਤਾਂ ਡੇਢ ਇੱਕ ਡੇਢ ਕਿਲੋਮੀਟਰ ਤੱਕ ਇਸੇ ਤਰੀਕੇ ਨਾਲ ਡਬਲ ਡਬਲ ਲਾਈਨ 'ਚ ਟਰੈਕਟਰ ਖੜਾ ਕੇ, ਇੱਧਰ ਵੀ ਟਰੈਕਟਰ ਖੜੇ, ਪਰਲੇ ਬੰਨੇ ਵੀ ਟਰੈਕਟਰ ਟਰਾਲੀਆਂ ਖੜੀਆਂ ਖੜਾ ਕੇ ਸੈਂਕੜੇ ਟਰੈਕਟਰ ਟਰਾਲੀ ਲੈ ਕੇ ਆ ਗਏ।
ਇਹ ਕਿਸੇ ਦੀ ਕਹਿਣ ਤੇ ਕਥਨ ਦੀ ਗੱਲ ਨਹੀਂ ਗੀ।
ਇਹ ਕਿਸਾਨਾਂ ਦਾ ਆਕਰੋਸ਼ ਹੈ ਜਾਗਿਆ ਆ ਮੋਦੀ ਦੇ ਬਰਖਲਾਫ, ਤੇ ਉਹ ਆਪਣਾ ਹੱਕ ਲੈਣ ਜਾ ਰਹੇ ਆ। ਇਹ ਕਿਸੇ ਦੇ ਮਤਲਬ ਖਰੀਦੇ ਹੋਏ ਲੋਕ ਨਹੀਂ ਗੇ, ਕਿਸੇ ਦੇ ਕੋਈ ਮਤਲਬ ਕਿਸੇ ਨੂੰ ਉਹ ਗੱਲ ਨਹੀਂ ਗੀ, ਇਹ ਆਪਣੇ ਹੱਕਾਂ ਦੀ ਲੜਾਈ ਲੜਨ ਵਾਸਤੇ ਜਾ ਰਹੇ ਆ। ਇਹਨਾਂ ਨੂੰ ਸਾਰੇ ਜਾਗਰਤ ਹੋਏ ਲੋਕ ਆ। ਇਹ ਹੜ੍ਹ ਆਇਆ ਵਾ, ਇਹ ਕੋਈ ਥੋੜੀ ਜਿਹੀ ਗੱਲ ਨਹੀਂ, ਇੱਥੇ ਹੀ ਨਹੀਂ ਗੇ, ਸਾਰੇ ਪਾਸੇ ਵੇਖੋਗੇ ਜਿੰਨੇ ਬਾਰਡਰਾਂ ਨੂੰ ਜਾਣ ਡੇ ਸਾਰਿਆਂ ਦੇ ਉੱਤੇ ਇਸੇ ਤਰ੍ਹਾਂ ਹੀ ਇੱਕ ਸੈਲਾਬ ਆਇਆ ਹੋਇਆ ਵਾ। ਇਹ ਸੈਲਾਬ ਨੇ delhi ਪਹੁੰਚਣਾ, ਬਸ ਇੰਨੀ ਗੱਲ ਆ। ਆਪਣਾ ਹੱਕ ਲੈਣਾ।
ਇਹ ਚ ਗੰਢੇ ਪਏ ਆ, ਹੋਰ ਸਾਰਾ ਸਮਾਨ, ਸਾਰਾ ਤਿਆਰੀ ਨਾਲ ਆਏ ਹੋ।
ਅਸੀਂ ਪ੍ਰਬੰਧ ਛੇ ਛੇ ਮਹੀਨੇ ਤੱਕ ਬੋਰੀਆਂ ਗੱਡੀਆਂ ਬੋਰੀਆਂ ਆਲੂਆਂ ਦੀਆਂ ਲੱਗੀਆਂ ਹੋਈਆਂ ਵਾ, ਵਿੱਚ ਸਿਲੰਡਰ ਪਏ, ਤੇਲ ਆਂਦੇ ਸੀ ਨਹੀਂ ਦੇਣਾ haryana ਸਰਕਾਰ, ਤੇਲ ਦਾ ਵੀ ਪ੍ਰਬੰਧ ਕਰਦੇ ਆ, ਸਾਰਾ ਕੁਝ ਲੈ ਗਏ, ਬਾਲਣ ਵੀ ਨਾਲ ਲੈ ਕੇ ਆਏ ਆ, ਹਰ ਇੱਕ ਚੀਜ਼ ਦਾ ਪ੍ਰਬੰਧ ਕੀਤਾ। ਅਸੀਂ ਸਬਰ ਦੇ ਨਾਲ ਮੋਦੀ ਦੇ ਜ਼ਬਰ ਦਾ ਟਾਕਰਾ ਕਰਨ delhi ਨੂੰ ਜਾ ਰਹੇ ਹਾਂ।
ਤਾਂ ਇਹਨਾਂ ਟਰਾਲੀਆਂ ਤੋਂ ਪਹਿਲਾਂ ਤੂੜੀ ਬਣਾਉਣ ਦਾ ਕੰਮ ਲਿਆ ਹੈ।
ਸਭ ਕੁਝ ਕੀਤਾ ਕਿ ਸਾਰਾ ਕੁਝ ਇਹਨਾਂ ਨੇ, ਕਿਸਾਨੀ ਆ ਇੱਕ ਕਿਸਾਨੀ ਕਿੱਤੇ ਨਾਲ ਜੁੜੇ ਹੋਏ ਲੋਕ ਆ। ਅਸੀਂ ਆਪਣਾ ਕਿੱਤਾ ਬਚਾਉਣ ਜਾ ਰਹੇ ਹਾਂ ਜੀ, ਹੋਰ ਸਾਡਾ ਕੋਈ ਮਤਲਬ ਨਹੀਂਗਾ।
ਤਾਂ ਇਹ ਤੂੜੀ ਵਾਲੀਆਂ ਟਰਾਲੀਆਂ ਨੇ, ਆਹ ਟਰਾਲੀ ਤੂੜੀ ਵਾਲੀ ਆ, ਹੋਰ ਟਰਾਲੀਆਂ ਵੀ ਜਿਹੜੇ
ਹਾਂ, ਇਹਦੇ 'ਚ ਪ੍ਰਬੰਧ ਕੀਤਾ। ਦੂਜਾ ਸੌਣ ਵਾਲੀਆਂ ਗਾਲੇ ਪਾਸੇ ਆ, ਉਹਨਾਂ ਦੇ ਸੌਣ ਦਾ ਪ੍ਰਬੰਧ ਆ।
ਰਾਸ਼ਨ ਪਾਣੀ ਦਾ, ਉਹ ਚ ਸੌਣ ਦਾ।
ਇਹ ਐਟਮ ਬੰਦੋਬਸਤ ਆ, ਉਹਦੇ 'ਚ ਸੌਣ ਦਾ ਪ੍ਰਬੰਧ ਆ। ਸਾਡਾ ਸਾਰਾ ਕੁਝ ਹੁਣ ਸਾਰਾ ਕੁਝ।
ਦੂਜੀਆਂ ਟਰਾਲੀਆਂ ਦੇ ਵਿੱਚ ਇਹਦੇ ਵਿੱਚ ਜਿਵੇਂ ਸੌਣ ਦਾ ਪ੍ਰਬੰਧ ਆ, ਅਗਲੀ ਆ ਟਰਾਲੀ ਆ, ਇਹ ਚ ਸੌਣ ਦਾ ਪ੍ਰਬੰਧ ਆ। ਔਰ ਇਸੇ ਤਰੀਕੇ ਨਾਲ ਕਿਸਾਨ ਕਹਿੰਦੇ ਅਸੀਂ ਪੂਰੀ ਆਪਣੀ ਤਿਆਰੀ ਦੇ ਨਾਲ ਆਏ ਆ। ਲੰਗਰ ਪ੍ਰਸ਼ਾਦਾ ਜਿੱਥੇ ਵੀ ਸਟੇ ਹੋਊਗਾ ਉੱਥੇ ਬਣਨਾ ਸ਼ੁਰੂ ਹੋ ਜਾਂਦਾ। ਚਾਹ ਇਹਨਾਂ ਨੇ ਬਣਾ ਲਈ ਆ। ਮਾਝੇ ਚੋਂ ਆਏ ਨੇ ਜ਼ਿਆਦਾਤਰ ਇਹ ਲੋਕ ਜਿਹੜੇ ਕਿਸਾਨ ਮਾਝੇ ਚੋਂ ਆਏ ਆ, ਔਰ ਮਾਝੇ ਚ ਗੁੜ ਕਹਿੰਦੇ ਬਹੁਤ ਵਧੀਆ ਬਣਦਾ ਕਿਉਂਕਿ ਰਾਵੀ ਕੋਲ ਦੀ ਲੰਘਦੀ ਆ, ਰਾਵੀ ਦਾ ਪਾਣੀ ਜਿਹੜਾ ਉਹਦੇ ਨਾਲ ਕਹਿੰਦੇ ਗੰਨਾ ਬਹੁਤ ਮਿੱਠਾ ਹੋ ਜਾਂਦਾ। ਇਧਰਲੇ ਬੰਨੇ ਵੀ ਇਸੇ ਤਰੀਕੇ ਦੇ ਨਾਲ ਜੰਗਲ 'ਚ ਮੰਗਲ ਲਾਇਆ ਪਿਆ। ਔਰ ਉੱਥੇ ਹੀ ਦੱਸ ਦਈਏ ਇਸ ਇਲਾਕੇ ਦੀ ਹਿਸਟਰੀ ਕੀ ਹੈ। ਸ਼੍ਰੀ ਫਤਿਹਗੜ੍ਹ ਸਾਹਿਬ ਦੇ ਨੇੜੇ ਤੇੜੇ ਦਾ ਇਲਾਕਾ ਇਹ, ਜਿੱਥੇ ਗੁਰੂ ਗੋਬਿੰਦ ਸਿੰਘ ਜੀ ਹੁਣਾਂ ਦੇ ਚਰਨ ਵੀ ਪਏ ਆ। ਇੱਥੇ ਜੰਗਾਂ ਵੀ ਹੁੰਦੀਆਂ ਰਹੀਆਂ ਇਸੇ ਇਲਾਕੇ ਦੇ ਵਿੱਚ। ਕਦੇ ਜੰਗਲ ਭਰਿਆ ਇਲਾਕਾ ਹੁੰਦਾ ਸੀ, ਜਦ ਕਦੇ ਇੱਥੇ ਮਹਾਰਾਜ ਨੇ ਜੰਗਲ ਦੇ ਵਿੱਚ ਮੰਗਲ ਲਾਏ ਇੱਥੇ। ਔਰ ਉੱਥੇ ਹੀ ਹੁਣ ਕਿਸਾਨ ਜਿਹੜੇ ਆ ਆ ਕੇ ਬੈਠੇ ਆ ਇੱਥੇ, ਇਹਨਾਂ ਨੇ ਡੇਰਾ ਲਾਇਆ, ਆ ਕੇ ਲੰਗਰ ਪਾਣੀ ਪ੍ਰਸ਼ਾਦਾ ਇਧਰਲੇ ਬੰਨੇ ਵੀ ਤਿਆਰ ਹੋ ਰਿਹਾ। ਤਾਂ ਗੱਲਬਾਤ ਕਰਨ ਦੀ ਕੋਸ਼ਿਸ਼ ਵੀ ਕਰਾਂਗੇ ਕੀ ਕਹਿੰਦੇ ਆ ਬਾਈ ਹੁਣੀ। ਇੱਧਰ ਵੀ ਜਿਹੜੇ ਕਾਫੀ ਲੋਕ ਆਏ ਆ, ਪੂਰਾ ਹਿਸਾਬ ਕਿਤਾਬ ਵੀ ਨੋਟ ਕੀਤਾ ਜਾ ਰਿਹਾ। ਬਾਈ ਜੀ ਕਿੱਥੋਂ ਆਏ ਹੋ ਤੁਸੀਂ?
ਅਸੀਂ ਭਾਈ ਅੰਮ੍ਰਿਤਸਰ ਤੋਂ ਆਏ।
ਤੁਸੀਂ ਅੰਮ੍ਰਿਤਸਰ ਤੋਂ ਆਏ? ਸਾਰੇ ਅੰਮ੍ਰਿਤਸਰ ਤੋਂ ਆਏ। ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ, ਠੀਕ ਠਾਕ ਹੋ? ਤੁਸੀਂ ਕਿੱਥੋਂ ਆਏ ਹੋ?
ਅੰਮ੍ਰਿਤਸਰ ਤੋਂ ਹੀ ਸਾਰੇ।
ਅੰਮ੍ਰਿਤਸਰ ਤੋਂ ਆਏ ਹੋ। ਠੀਕ ਹੈ, ਕਿੱਦਾਂ ਦੀ ਤਿਆਰੀ ਹੈ ਫਿਰ ਐਤਕੀ?
ਬਹੁਤ ਚੜ੍ਹਦੀ ਕਲਾ ਜੀ। ਹਾਂਜੀ।
ਕਿੰਨੇ ਟਰੈਕਟਰ ਟਰਾਲੀਆਂ?
ਜਿੰਨਾ ਝੂਠ ਮਾਰ ਲਈਏ, ਜਿੰਨਾ ਝੂਠ ਮਾਰ ਲਈਏ।
ਤਾਂ ਵੀ ਐਸਟੀਮੇਟ।
ਹਾਂਜੀ, ਐਸਟੀਮੇਟ ਹੋਊ ਦੋ ਹਜ਼ਾਰ। ਹਾਂਜੀ,
ਉਧਰੋਂ haryana ਸਰਕਾਰ ਕਹਿੰਦੀ ਅਸੀਂ ਡੀਜ਼ਲ ਨਹੀਂ ਦੇਣਾ ਜਿਹੜੇ ਵੀ ਟਰੈਕਟਰ ਟਰਾਲੀਆਂ ਆਉਣਗੇ।
ਡਰਮ ਭਰੇ, ਆਹ ਵੇਖੋ ਡੀਜ਼ਲ ਤੇ ਡਰਮ ਭਰੇ ਕਹਿ ਰਹੇ ਟੈਂਕੀਆਂ
ਕੈਮਰਾ ਮਾਰੋ।
ਆ ਅਗਲੇ ਕਹਿੰਦੇ
ਫਿਰ ਇੱਥੋਂ ਕਰਾ ਲੀਆਂ ਹੁਣ, ਟੈਂਕੀਆਂ ਫੁੱਲ ਕਰਾ ਲੀਆਂ, ਫਿਰ ਹੁਣ ਐ ਪੰਪ ਤੋਂ ਹੀ ਕਰਾ ਲੀਆਂ। ਤੇ ਉਹ ਵੇਖੋ ਹੁਣ ਤੱਕ ਤੇਲ ਅਸੀਂ ਉਹਨਾਂ ਹਰਿਆਣੇ ਵਾਲਿਆਂ ਨੂੰ ਦਵਾਂਗੇ, ਸੌ ਹਰਿਆਣੇ ਵਾਲਿਆਂ ਨੂੰ ਤੇਲ ਦਵਾਂਗੇ।
ਆਉਣ ਤੱਕ ਸਾਡੇ ਕੋਲ ਫੁੱਲ ਆ ਕੰਮ ਵਾਪਸੀ।
ਹਰਿਆਣੇ ਵਾਲਿਆਂ ਨੂੰ ਹੈ।
ਹਾਂਜੀ,
haryana ਵਾਲਿਆਂ ਨੂੰ ਵੀ ਕਹਿੰਦੇ ਤੇਲ ਅਸੀਂ ਉਹਨਾਂ ਦੇ ਟਰੈਕਟਰਾਂ ਦੇ ਵਿੱਚ ਵੀ ਪਾ ਦਾਂਗੇ। ਇੱਥੋਂ ਪੰਜਾਬ ਚੋਂ ਟਰੈਕ- ਅ, ਟਰੈਕਟਰਾਂ ਦੇ ਵਿੱਚ ਤੇਲ ਫੁੱਲ ਕਰਵਾ ਲਿਆ, ਟੈਂਕੀਆਂ ਭਰਾ ਲਈਆਂ ਤੇ ਨਾਲ ਹੀ ਪੰਜਾਹ ਪੰਜਾਹ ਸੌ ਸੌ ਲੀਟਰ ਦੀਆਂ ਅ, ਜਿਹੜੀਆਂ ਕੈਨੀਆਂ ਨੇ ਉਹ ਭਰਵਾ ਲਈ ਵੀ ਲਈਆਂ। ਤਾਂ ਦੂਰ ਤੱਕ ਇਸੇ ਤਰੀਕੇ ਨਾਲ ਟਰੈਕਟਰ ਟਰਾਲੀਆਂ ਦੇ ਅ, ਜਿਹੜੇ ਕਾਫਲੇ ਆ ਉਹ ਬਣੇ ਹੋਏ ਅ, ਨਜ਼ਰ ਆ ਰਹੇ ਆ। ਤਾਂ ਲਗਾਤਾਰ ਕੱਲੀ ਕੱਲੀ ਅਪਡੇਟ ਕਿਸਾਨ ਅੰਦੋਲਨ ਦੀ ਤੁਹਾਨੂੰ ਦਿਖਾਉਂਦੇ ਰਹਾਂਗੇ। ਦੇਖਦੇ ਰਹੋ pro punjab tv. ਸਤਿ ਸ਼੍ਰੀ ਅਕਾਲ।